ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਲਕਾਰ ਨਖੀਲਾ ਜੀ ਦੀ ਫੈਮਿਲੀ ਦੇ ਸਿੱਧੂ ਮੂਸੇਵਾਲੇ ਬਾਈ ਦੀ ਫੈਮਿਲੀ ਦੇ ਨਾਲ ਚੰਗੇ ਰਿਲੇਸ਼ਨ ਨੇ ਅਤੇ ਦੋਨੇ ਫੈਮਲੀਆਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੀਆਂ ਨੇ ਅਤੇ ਬਲਕਾਰ ਨਖੀਲਾ ਜੀ ਸਿੱਧੂ ਮੂਸੇਵਾਲੇ ਬਾਈ ਦੇ ਜਸਟਿਸ ਦੀ ਗੱਲ ਵੀ ਕਰਦੇ ਨੇ ਅਤੇ ਜਦੋਂ ਵੀ ਪਰਿਵਾਰ ਨੂੰ ਲੋੜ ਹੁੰਦੀ ਹੈ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ ਅਤੇ ਉਹ ਹਮੇਸ਼ਾ ਆਪਣੇ ਇੰਟਰਵਿਊ ਦੇ ਵਿੱਚ ਕਹਿੰਦੇ ਰਹਿੰਦੇ ਨੇ ਕਿ ਅਸੀਂ ਸਿੱਧੂ ਮੂਸੇਵਾਲੇ ਬਾਈ ਦਾ ਦੇਣ ਨਹੀਂ ਦੇ ਸਕਦੇ, ਜਿਸ ਨੇ ਸਾਨੂੰ ਥੱਲਿਓਂ ਚੱਕ ਕੇ ਅਸਮਾਨ ਦੇ ਉੱਤੇ ਬਿਠਾ ਦਿੱਤਾ ਹੈ। ਅਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਧੂ ਮੂਸੇਵਾਲੇ ਬਾਈ ਨੇ ਆਪਣੀ ਇੱਕ ਕੰਪਨੀ ਬਣਾਈ ਸੀ, ਮਿਊਜ਼ਿਕ ਕੰਪਨੀ, ਜਿਸ ਦਾ ਨਾਮ ਸਿੱਧੂ ਮੂਸੇਵਾਲੇ ਬਾਈ ਨੇ ਰੱਖਿਆ ਸੀ 911 ਰੈਕਰਡ। ਤਾਂ ਦੋਸਤੋ, ਇਹ ਕੰਪਨੀ ਸਿੱਧੂ ਮੂਸੇਵਾਲੇ ਬਾਈ ਨੇ ਤਾਂ ਬਣਾਈ ਸੀ ਕਿਉਂਕਿ ਨਵੇਂ ਉੱਠਦੇ ਸਿੰਗਰ ਉਸ ਉੱਤੇ ਗੀਤ ਕਰ ਸਕਣ ਅਤੇ ਆਪਣਾ ਟੈਲੈਂਟ ਲੋਕਾਂ ਨੂੰ ਦਿਖਾ ਸਕਣ। ਤਾਂ ਦੋਸਤੋ, ਬੀਤੇ ਦਿਨੀ 911 ਰੈਕਰਡ ਦੇ ਉੱਤੇ ਇੱਕ ਗੀਤ ਰਿਲੀਜ਼ ਹੋਇਆ ਹੈ, ਜਿਸ ਦਾ ਟਾਈਟਲ ਹੈ ਮੂਸੇਵਾਲਾ ਅਤੇ ਜਿਸ ਨੂੰ ਗਾਇਆ ਹੈ ਗੁਰੀ ਤੂਰ ਅਤੇ ਦੀਪ ਮਨਰਾਜ ਨੇ ਅਤੇ ਇਸ ਦੇ ਲਿਰਿਕਸ ਲਿਖੇ ਨੇ ਬਲਕਾਰ ਨਖੀਲਾ ਨੇ, ਜੋ ਕਿ ਸਿੱਧੂ ਮੂਸੇਵਾਲੇ ਦੇ ਚੰਗੇ ਦੋਸਤ ਨੇ ਅਤੇ ਪੰਜਾਬੀ ਇੰਡਸਟਰੀ ਦੇ ਉੱਘੇ ਅਤੇ ਵੱਡੇ ਕਲਾਕਾਰ ਨੇ। ਤਾਂ ਦੋਸਤੋ, 911 ਰੈਕਰਡ ਤੇ ਰਿਲੀਜ਼ ਹੋਏ ਇਸ Song ਨੂੰ ਹੁਣ ਤੱਕ 50,000 ਲੋਕਾਂ ਨੇ ਸੁਣ ਲਿਆ ਹੈ। ਅਤੇ ਦੋਸਤੋ, ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਹਾਂ ਕਿ ਪਹਿਲੀ ਵਾਰੀ ਬਲਕਾਰ ਨਖੀਲਾ ਜੀ ਨੇ ਆਪਣੇ Song ਦੇ ਲਿਰਿਕਸ ਲਿਖੇ ਨੇ ਅਤੇ ਮਿਊਜ਼ਿਕ ਕੀਤਾ ਹੈ ਉਹਨਾਂ ਦੇ ਬੇਟਾ ਲੱਕੀ ਅਣਖੀਲਾ ਜੀ ਨੇ। ਅਤੇ ਦੋਸਤੋ, ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਦੀ ਤਾਰੀਫ ਕੀਤੀ ਗਈ ਹੈ ਅਤੇ ਕਿਹਾ ਗਿਆ ਕਿ ਸਿੱਧੂ ਮੂਸੇਵਾਲਾ ਆਪਣੇ ਪਿੰਡ, ਆਪਣੇ ਲੋਕਾਂ ਦੇ ਨਾਲ ਜੁੜਿਆ ਰਿਹਾ। ਅਤੇ ਇਸ ਗੀਤ ਦੇ ਵਿੱਚ ਦੱਸਿਆ ਗਿਆ ਕਿ ਸਿੱਧੂ ਮੂਸੇਵਾਲਾ ਇੱਕ ਪਾਰਸ ਸੀ, ਉਹ ਜਿਸ ਦੇ ਵੀ ਸਿਰ ਦੇ ਉੱਤੇ ਹੱਥ ਰੱਖ ਦਿੰਦਾ ਸੀ, ਉਹਦੀ ਉਚਾਈ ਅਸਮਾਨਾਂ ਨੂੰ ਛੂਹਣ ਲੱਗ ਜਾਂਦੀ ਸੀ। ਅਤੇ ਦੋਸਤੋ, ਇਸ ਦੀ ਜਿਉਂਦੀ ਜਾਗਦੀ ਐਗਜ਼ਾਮਪਲ ਤੁਹਾਡੇ ਮੂਹਰੇ ਬਹੁਤ ਜ਼ਿਆਦਾ ਸਿੰਗਰ ਨੇ, ਬਲਕਾਰ ਨਖੀਲਾ, ਲਾਭ ਹੀਰਾ, ਜਸਵਿੰਦਰ ਬਰਾੜ ਅਤੇ ਹੋਰ ਕਈ ਅਨੇਕਾਂ ਸਿੰਗਰ ਨੇ ਜਿਨ੍ਹਾਂ ਦਾ ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਗੀਤਾਂ ਦੇ ਵਿੱਚ ਨਾਮ ਲਿਆ ਅਤੇ ਲੋਕਾਂ ਨੇ ਉਹਨਾਂ ਨੂੰ ਵੱਧ ਤੋਂ ਵੱਧ ਸੁਣਨਾ ਸ਼ੁਰੂ ਕਰ ਦਿੱਤਾ। ਅਤੇ ਦੋਸਤੋ, ਤੁਸੀਂ ਵੀ 911 ਰੈਕਰਡ ਦੇ ਉੱਤੇ ਮੂਸੇਵਾਲਾ ਇਹ ਗੀਤ ਜ਼ਰੂਰ ਸੁਣਿਓ ਅਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਇੱਕ ਵਾਰ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ। ਅਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।